ਐਸੇ ਸ਼ਾਨਦਾਰ ਹਸਪਤਾਲ ਬਣਾਵਾਂਗੇ, ਮਰਜ਼ੀ ਤੁਹਾਡੀ ਹੋਊਗੀ। ਪ੍ਰਾਈਵੇਟ ਚ ਇਲਾਜ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ, ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ। ਨਾ ਤਾਂ ਕੋਈ ਡਾਕਟਰ ਦੀ ਕਾਬਲੀਅਤ ਚ ਕਮੀ ਹੋਊਗੀ, ਨਾ ਕੋਈ ਮਸ਼ੀਨ ਐਸੀ ਹੋਊਗੀ ਕਿ ਜਿਹੜੀ ਸਰਕਾਰੀ 'ਚ ਹੈ ਨਹੀਂ, ਪ੍ਰਾਈਵੇਟ 'ਚ ਹੈਗੀ ਹੈ। ਮਰਜ਼ੀ ਤੁਹਾਡੀ ਹੋਊਗੀ।
ਸਾਡਾ ਜੋ ਕਾਰਡੀਓਲੋਜੀ ਡਿਪਾਰਟਮੈਂਟ ਹੈ, ਇਹ ਇੱਕ ਸੁਪਰ ਸਪੈਸ਼ਲਿਟੀ ਡਿਪਾਰਟਮੈਂਟ ਹੈ। ਹਰ ਤਰ੍ਹਾਂ ਦੀਆਂ ਸੁਵਿਧਾਵਾਂ ਜੋ ਕਿ ਇੱਕ ਕਾਰਡੀਓਲੋਜੀ ਵਿਭਾਗ ਵਿੱਚ ਹੋਣੀਆਂ ਚਾਹੀਦੀਆਂ ਹਨ, ਉਹ ਉਪਲਬਧ ਹਨ ਤੇ ਹਰ ਤਰ੍ਹਾਂ ਦੀ ਜਿਹੜੀ ਸਾਨੂੰ ਹੈ ਉਹ ਸਮਾਨ ਤੇ ਮਸ਼ੀਨਰੀ ਉਪਲਬਧ ਕਰਾਈ ਗਈ ਹੈ।
ਅਸੀਂ ਮੈਡੀਕਲ ਹੱਬ ਬਣਾਉਣੀ ਚਾਹੁੰਦੇ ਹਾਂ ਪੰਜਾਬ ਨੂੰ। ਇੱਥੋਂ ਦੀ ਵੀ ਇਲਾਜ ਹੋਣ, ਬਾਹਰੋਂ ਵੀ ਆ ਕੇ ਲੋਕ ਇੱਥੇ ਇਲਾਜ ਕਰਾ ਕੇ ਜਾਣ।
ਕਈ ਪ੍ਰਾਈਵੇਟ ਹਸਪੀਟਲਸ ਵੱਲੋਂ ਜਵਾਬ ਵੀ ਦੇ ਦਿੱਤਾ ਗਿਆ ਹੈ, ਉਹ ਵੀ ਆਪਣੇ ਇਲਾਜ ਇੱਥੇ ਹਸਪੀਟਲ ਦੇ ਵਿੱਚ ਆ ਕੇ ਕਰਵਾ ਰਹੇ ਹਨ। ਬਾਹਰਲੀਆਂ ਸਟੇਟਾਂ ਤੋਂ ਆ ਕੇ ਮਰੀਜ਼ ਵੀ ਆਪਣਾ ਇਲਾਜ ਕਰਾ ਰਹੇ ਹਨ।
ਕਿ 2040 ਦੇ ਵਿੱਚ ਕਿਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਆ ਸਕਦਾ ਹੈ, ਉਸ ਤਰ੍ਹਾਂ ਦੀਆਂ ਲੈਬਸ ਬਣਾਵਾਂਗੇ।
ਕਿ ਇਹ ਸਰਕਾਰ ਦਾ ਜਿਹੜਾ ਸਿਹਤ ਤੇ ਬਹੁਤ ਜ਼ਿਆਦਾ ਜ਼ੋਰ ਹੈ, ਓਪੀਡੀ ਦੀ ਗਿਣਤੀ, ਆਈਪੀਡੀ ਦੀ ਗਿਣਤੀ, ਕੁਆਲਿਟੀ ਸਰਵਿਸ ਹੈ ਜਿਹੜੀ ਪੇਸ਼ੈਂਟ ਨੂੰ, ਜਿਹੜਾ ਪੇਸ਼ੈਂਟ ਦਾ ਸੈਟੀਸਫੈਕਸ਼ਨ ਰੇਸ਼ੋ ਹੈ, ਉਹ ਵੀ ਬਹੁਤ ਇੰਪਰੂਵ ਹੋਈ ਹੈ ਪਿਛਲੇ ਕੁਝ ਮਹੀਨਿਆਂ 'ਚ।
ਆਪਾਂ ਇੰਡੀਆ ਦੇ ਵਿੱਚ ਨੰਬਰ 1 ਬਣਨਾ ਮੈਡੀਕਲ ਦੇ ਵਿੱਚ। ਬਹੁਤ ਸਾਰੇ ਅਪਕਮਿੰਗ ਡਾਕਟਰਸ, ਫਾਰਮਾਸਿਸਟ, ਬਹੁਤ ਸਾਰੇ ਯੂਥ ਨੂੰ ਇੱਥੇ ਮੌਕਾ ਮਿਲ ਰਿਹਾ ਹੈ।
ਸਿਹਤਮੰਦ ਪੰਜਾਬ ਤਾਈਓ ਲਿਖਿਆ ਸੀ।
ਪੰਜਾਬ ਸਰਕਾਰ ਦਾ ਖੁਆਬ, ਸਿਹਤਮੰਦ ਪੰਜਾਬੀ, ਸਿਹਤਮੰਦ ਪੰਜਾਬ।